ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D11 news Punjab. ਅੱਜ ਅਸੀਂ ਪਹੁੰਚੇ ਹਾਂ ਘੱਗਰ ਦਰਿਆ ਦੇ ਉੱਤੇ ਹਰਚੰਦਪੁਰੇ, ਤੇ ਇਹ ਮੋੜ ਹੈ ਜਿਹੜਾ ਚੀਕੇ ਨੂੰ ਜਾਂਦੀ ਰੋਡ ਹੈ, ਜਿਹੜਾ ਬਿਲਕੁਲ ਰੋਡ ਘੱਗਰ ਦੇ ਉੱਤੇ ਹੈ। ਤੇ ਅੱਗੇ ਸਾਹਮਣੇ ਤੁਸੀਂ ਗੁਰਦੁਆਰਾ ਸਾਹਿਬ ਹੈ ਕਾਰ ਸੇਵਾ ਵਾਲੇ ਸੰਤਾਂ ਦਾ, ਜਿਨ੍ਹਾਂ ਨੇ ਪੁਲ ਬਣਾਏ ਸੀ ਦਰਿਆ ਦੇ ਉੱਤੇ। ਤੇ ਇਹ ਤੁਸੀਂ ਦੇਖ ਸਕਦੇ ਹੋ ਇਸ ਟਾਈਮ ਘੱਗਰ ਹੈ ਜਿਹੜਾ ਕੁਛ ਰਾਹਤ ਮਿਲੀ ਹੈ, ਲੱਗਦਾ ਉਤਰਿਆ। ਤੇ ਇੱਕ ਹੋਰ ਤੁਹਾਨੂੰ ਗੱਲ ਦੱਸੀ, ਜਿਹੜਾ ਇਹ ਬੰਨ੍ਹ ਪੱਕਾ ਕੀਤਾ ਗਿਆ ਪੱਥਰ ਲਾ ਕੇ ਇਹ ਇਸ ਬੰਨ੍ਹ ਨੂੰ, ਤਾਂ ਇਹ ਬੰਨ੍ਹ ਹੈ ਜਿਹੜਾ ਤੁਸੀਂ ਸਾਫ਼ ਦੇਖ ਸਕਦੇ ਹੋ, ਇਸ ਦਰਾੜਾਂ ਆਈਆਂ ਨੇ, ਇਹ ਸਰਕਿਆ ਕੁਛ। ਤੇ ਇਹ ਹੋ ਸਕਦਾ ਇਸ ਦੇ ਨੀਚੋਂ ਮਿੱਟੀ ਨਿਕਲੀ ਹੋਵੇ, ਕਿਉਂਕਿ ਪਾਣੀ ਦਾ ਵਹਾਅ ਜਿਹੜਾ ਬਹੁਤ ਤੇਜ਼ ਸੀ। ਤੇ ਇਹ ਪੂਰਾ ਬੰਨ੍ਹ ਹੈ ਜਿਹੜਾ ਇਸ ਦੇ ਵਿੱਚ ਦਰਾੜਾਂ ਆਈਆਂ ਹੋਈਆਂ ਨੇ ਤੇ ਇਹ ਗਿਰ ਵੀ ਸਕਦਾ, ਟੁੱਟ ਵੀ ਸਕਦਾ। ਅੱਜ ਇੱਥੇ ਸਾਡੇ ਨਾਲ ਭੈਣ ਚਰਨਜੀਤ ਕੌਰ ਜੀ ਧੂੜੀਆਂ, BKU ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਦੇ ਜਿਹੜੇ ਪ੍ਰਧਾਨ ਨੇ, ਉਹ ਪਹੁੰਚੇ ਹੋਏ ਨੇ ਇੱਥੇ। ਉਹਨਾਂ ਨੇ ਲਗਾਤਾਰ ਇੱਥੇ ਡਿਊਟੀ ਦਿੱਤੀ ਹੋਈ ਹੈ। ਅਸੀਂ ਉਹਨਾਂ ਨਾਲ ਗੱਲ ਕਰਾਂਗੇ ਹੋਰ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਇੱਥੇ ਲਗਾਤਾਰ ਜਦੋਂ ਦਾ ਪਾਣੀ ਦਾ ਵਹਾਅ ਉੱਪਰ ਆ ਗਿਆ ਸੀ, ਤਕਰੀਬਨ ਬਾਹਰ ਨਿਕਲਣਾ ਸ਼ੁਰੂ ਹੋ ਗਿਆ, ਤਾਂ ਤੁਸੀਂ ਮੋਰਚਾ ਲਾਇਆ ਬੰਨਾਂ ਦੇ ਉੱਤੇ। ਬੰਨ ਇਸ ਪਾਣੀ ਨੂੰ ਨਿਕਲਣ ਤੋਂ ਪੂਰੇ ਕਿਸਾਨਾਂ ਨੇ ਬੜੀ ਹਿੰਮਤ ਕੀਤੀ ਹੈ ਤੇ ਜਿਹੜਾ ਤੁਸੀਂ ਬਚਾ ਰੱਖਿਆ ਹੁਣ ਤੱਕ। ਤੇ ਕੀ ਹੁਣ ਦਾ ਜਿਹੜਾ ਮਾਹੌਲ ਹੈ, ਕੀ ਹੈ ਘੱਗਰ ਦਾ ਪਾਣੀ ਦਾ ਵਹਾਅ, ਜਿਹੜਾ ਵਹਾਅ ਹੈ ਜੀ?
ਇਹ ਜੀ ਕੱਲ੍ਹ ਸ਼ਾਮ ਤੱਕ ਦਾ ਜਿਹੜਾ ਪਾਣੀ ਸਲੋ ਹੋ ਗਿਆ ਸੀ ਥੋੜ੍ਹਾ, ਇੰਚਾਂ ਦੇ ਹਿਸਾਬ ਨਾਲ ਜਿਵੇਂ ਚੜ੍ਹਿਆ ਸੀ, ਉਵੇਂ ਇੰਚਾਂ ਦੇ ਹਿਸਾਬ ਨਾਲ ਉਤਰਨਾ ਸ਼ੁਰੂ ਹੋ ਗਿਆ ਸੀ। ਕੱਲ੍ਹ ਦੀ ਜਾਣੀ ਕਿ ਲੋਕਾਂ 'ਚ ਸ਼ਾਂਤੀ ਦਾ ਮਾਹੌਲ ਹੈ, ਲੇਕਿਨ ਲੋਕਾਂ ਦੇ ਐਂ ਵੀ ਇੱਕ ਜਮਾ ਅੱਗੇ ਸਵੇਰੇ ਜਦੋਂ ਸੁੱਤੇ ਉੱਠਦੇ ਕਿਤੋਂ ਨਾ ਕਿਤੋਂ ਫੋਨ ਵੱਜੇ, ਇੱਥੋਂ ਫੋਨ ਜਾਇਆ ਹੁੰਦਾ ਵੀ ਭਾਈ ਉੱਥੇ ਬੰਨ੍ਹ ਟੁੱਟ ਗਿਆ, ਫਟਾਫਟ ਭੱਜੋ ਉੱਥੇ। ਫਿਰ ਮੈਸੇਜ ਲਾਉਣੇ, ਗੁਰਦੁਆਰਾ ਸਾਹਿਬ 'ਚ ਅਨਾਉਂਸਮੈਂਟਾਂ ਕਰਾਉਣੀਆਂ, ਕਿਵੇਂ ਨਾ ਕਿਵੇਂ ਕਰਕੇ 10-15 ਪਿੰਡਾਂ ਦੇ ਲੋਕਾਂ ਨੇ ਰਲ ਕੇ ਇਹਨੂੰ ਬੰਨ੍ਹ ਲਿਆ, ਟੁੱਟਣ ਨਹੀਂ ਦਿੱਤਾ, ਤਾਂ ਕਿ ਸਾਡੀ ਹਜ਼ਾਰਾਂ ਏਕੜ ਫਸਲ ਹੈ ਜਿਹੜੀ ਉਹ ਡੁੱਬਣ ਤੋਂ ਬਚ ਗਈ। ਜਿਹੜੀ ਡੁੱਬ ਗਈ ਹੈ, ਸਾਨੂੰ ਉਹਨਾਂ ਦਾ ਬੇਹੱਦ ਅਫਸੋਸ ਹੈ, ਘੱਗਰ ਤੋਂ ਪਾਰ ਜਿਹੜੀ ਡੁੱਬ ਗਈ ਹੈ, ਹਨਾ, ਪੰਜ ਛੇ ਪਿੰਡ ਨੇ ਸਾਡੇ ਉੱਧਰਲੇ, ਉਹਨਾਂ ਦੀ ਫਸਲ ਤਕਰੀਬਨ ਤਬਾਹ ਹੋ ਗਿਆ, ਕਿਸੇ ਦੇ 20% ਰਹਿ ਗਈ, ਕਿਸੇ ਦੀ 10%, ਕਿਸੇ ਦੀ 50%। ਤੇ ਇਹ ਜਿਹੜਾ ਇੰਨਾ ਏਰੀਆ ਸੀ ਸਾਡੇ 10-12 ਪਿੰਡ, ਇਹ ਲੋਕਾਂ ਨੇ ਆਪਦੀ ਹਿੰਮਤ ਨਾਲ ਦਿਨ ਰਾਤ ਇੱਕ, ਹੁਣ ਰਾਤ ਨੂੰ ਵੀ ਪਹਿਰਾ ਲੱਗਦਾ ਸੀ ਵੀ ਪਹਿਰੇ ਤੇ ਹੁੰਦੇ ਆ, ਦਿਨ ਰਾਤ ਇੱਕ ਕਰਕੇ ਜਿਹੜਾ ਇਹ ਬੰਨ੍ਹ ਬੰਨ੍ਹ ਕੇ ਰੱਖਿਆ ਤੇ ਇਹ ਟੁੱਟਣ ਤੋਂ ਬਚ ਗਿਆ। ਇਹਦੇ ਲਈ ਸਾਨੂੰ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਅਸੀਂ ਇੱਕ ਮੋਰਚਾ ਫਤਿਹ ਕੀਤਾ ਹੈ।
ਤੇ ਜਿਵੇਂ ਜਿਹੜਾ ਕਰ ਇੱਥੋਂ ਇਹ ਬੰਨ੍ਹ ਲੂਜ਼ ਹੁੰਦਾ, ਇੱਥੋਂ ਟੁੱਟਦਾ ਸੀ, ਤਾਂ ਨੁਕਸਾਨ ਤਾਂ ਮੇਰੇ ਖਿਆਲ 'ਚ ਜਾਖਲ ਤੱਕ ਹੋ ਜਾਂਦਾ ਹੈ ਜੀ।
ਹਾਂਜੀ, ਬਹੁਤ।
ਜਿਹੜਾ ਘੱਗਰ ਦੇ ਬਾਹਰੋਂ ਪਾਣੀ ਜਾਂਦਾ, ਅੱਗੇ ਜਾਖਲ ਜਾ ਕੇ ਰਲਦਾ ਹੈ ਜੀ।
ਹਾਂਜੀ ਹਾਂ, ਇਹ ਨਾ ਇੱਧਰੋਂ ਇੱਧਰਲੀ ਸਾਈਡ ਵੀ ਤੇ ਇੱਧਰਲੀ ਸਾਈਡ ਵੀ। ਜਿਹੜੇ ਕਈ ਪਿੰਡ ਸਾਡੇ ਐਵੇਂ ਨੇ ਨਾ, ਬੂਟਾ ਸਿੰਘ ਵਾਲਾ ਜਿਵੇਂ ਹੋ ਗਿਆ ਤੇ ਨਨੇੜਾ, ਉਹਦੀ ਜਿਹੜੀ ਮਤਲਬ ਖੂੰਜਾ ਜਾਂ ਕਲਵਾਣੂ ਖੂੰਜਾ ਜਿਹਾ ਬਣਿਆ, ਉੱਥੇ ਤਾਂ ਕਣਕ ਵੀ ਨਹੀਂ ਬੀਜੀ ਜਾਂਦੀ।
ਅੱਛਾ ਜੀ, ਜ਼ਿਆਦਾ ਨਿਮਾਣ ਹੈ ਜੀ ਉੱਥੇ?
ਹਾਂਜੀ, ਉੱਥੇ ਪਾਣੀ ਦੀ ਨਿਕਾਸੀ ਓ ਨਹੀਂ ਹੈਗੀ, ਨਿਕਲਦਾ ਹੀ ਨਹੀਂ। ਹਾਂਜੀ। ਤੇ ਜ਼ਿਆਦਾ ਸਾਨੂੰ ਉੱਧਰ ਸੀਗਾ ਖਤਰਾ ਬਹੁਤ ਜ਼ਿਆਦਾ।
ਜਦੋਂ ਜਿਹੜੇ ਹਿਸਾਬ ਨਾਲ ਪਾਣੀ ਦਾ ਵਹਾਅ ਆ ਰਿਹਾ ਸੀਗਾ ਵੀ ਬਹੁਤ ਜ਼ਿਆਦਾ ਪਾਣੀ ਆ ਰਿਹਾ, ਅਫਵਾਹਾਂ ਫੈਲ ਰਹੀਆਂ ਸੀ, ਹਨਾ? ਹਾਂਜੀ। ਜਾਂ ਮਤਲਬ ਜੇ ਉਧਰ ਦੀ ਸਾਈਡ ਦੇ, ਮੋਗੇ ਵਾਲੀ ਸਾਈਡ ਦੇ ਦ੍ਰਿਸ਼ ਦੇਖਦੇ ਸੀਗੇ, ਉਸ ਟਾਈਮ ਸਾਨੂੰ ਲੱਗਣ ਲੱਗ ਗਿਆ ਸੀ ਵੀ ਜਾਨੀ ਮਾਨੀ ਨੁਕਸਾਨ ਹੋਣ ਤੋਂ ਬਾਅਦ ਜੇ ਫਸਲਾਂ ਕੋਈ ਗੱਲ ਨਹੀਂ, 6 ਮਹੀਨੇ ਲੇਟ ਹੋ ਜਾਣਗੀਆਂ। ਜੇ ਮਰ ਵੀ ਗਈਆਂ ਤਾਂ ਹੁਣ ਇਨਸਾਨ ਤੋਂ ਵੱਡੀ ਕੋਈ ਚੀਜ਼ ਨਹੀਂ, ਇਨਸਾਨ ਕੁਛ ਵੀ ਕਰ ਸਕਦਾ ਹੈ। ਪਰ ਸਾਨੂੰ ਉਸ ਟਾਈਮ ਐਵੇਂ ਲੱਗਣ ਲੱਗ ਗਿਆ ਸੀ ਵੀ ਉਹ ਆਫਤ ਨਾ ਆਵੇ, ਜਾਨਾਂ ਬਚ ਜਾਣ, ਡੰਗਰ ਵੱਛਾ ਬਚ, ਲੋਕਾਂ ਦੇ ਘਰ ਬਚ ਜਾਣ, ਫਸਲ ਕੋਈ ਗੱਲ ਨਹੀਂ, 6 ਮਹੀਨੇ ਠਹਿਰ ਕੇ ਹੋ ਜੂਗੀ। ਹਾਂਜੀ। ਪਰ ਲੋਕਾਂ ਦੀ ਹਿੰਮਤ ਤੇ ਪਰਮਾਤਮਾ ਦੀ ਕਿਰਪਾ ਨਾਲ ਇਹ ਬੰਨ੍ਹ ਜਿਹੜੇ ਲੋਕ ਲੱਗੇ ਰਹੇ ਦਿਨ ਰਾਤ ਬਾਰਿਸ਼ ਦੇ ਵਿੱਚ। ਅਸੀਂ ਜਿੱਦਣ ਪਹਿਲੀ ਵਾਰ ਅਸੀਂ ਇੱਥੇ ਆ ਕੇ ਦੇਖਿਆ, 500 ਬੰਦਾ ਬੰਨ੍ਹ ਦੇ ਉੱਤੇ ਲੱਗਿਆ ਹੋਇਆ ਸੀ। ਹਾਂਜੀ। ਫਿਰ ਉਸ ਦਿਨ ਤੋਂ ਅਸੀਂ ਮੋਰਚਾ ਇੱਥੇ ਸ਼ੁਰੂ ਕੀਤਾ ਚਾਹ ਪਾਣੀ ਦਾ। ਲਗਾਤਾਰ ਕੱਲ੍ਹ ਤੱਕ, ਕੱਲ੍ਹ ਸਾਡੇ ਬੰਦੇ 150-200 ਬੰਦਾ ਸੀ ਕੱਲ੍ਹ, ਨਹੀਂ ਲਗਾਤਾਰ 400-500 ਬੰਦਾ ਡੇਲੀ ਸਾਰੇ ਉੱਥੋਂ ਲੈ ਕੇ, ਬਾਦਸ਼ਾਹਪੁਰ ਤੋਂ ਲੈ ਕੇ, ਕਾਠ ਤੋਂ ਹੀ ਲੈ ਕੇ, ਕਾਠ ਵਾਲੀ ਪਰਾਂ ਟੀਮ ਹੈ ਸਾਡੀ, ਬਾਦਸ਼ਾਹਪੁਰ ਤੋਂ ਲੈ ਕੇ ਉਹ ਗੁਰਦਿਆਲਪੁਰੇ ਤੱਕ ਪੂਰੇ ਲੋਕ ਲੱਗੇ ਹੁੰਦੇ ਸੀਗੇ ਮੀਂਹ ਦੇ ਵਿੱਚ, ਜਿੰਨਾ ਮਰਜ਼ੀ ਮੀਂਹ ਹੁੰਦਾ, ਨਾਲ ਆਰਮੀ ਵੀ ਲੱਗੀ ਹੁੰਦੀ ਸੀਗੀ। ਤੇ ਮਤਲਬ ਇਹਦੇ ਲੋਕਾਂ ਨੇ ਇਹ ਆਪਦੇ ਖਰਚੇ ਤੇ, ਹਾਂਜੀ, ਇਹਦੇ ਵਿੱਚ ਸਰਕਾਰ ਦਾ ਕੋਈ ਹੱਥ ਨਹੀਂ, ਆਪਦੇ ਖਰਚੇ ਤੇ ਲੋਕਾਂ ਨੇ ਪੈਸੇ ਇਕੱਠੇ ਕਰਕੇ ਬੰਨ੍ਹ ਬੰਨ੍ਹਿਆ।
ਤੇ ਜਿਵੇਂ ਇਹ ਪਾਣੀ ਹੈ ਜਿਹੜਾ ਡੈਮ ਦਾ ਪਾਣੀ ਆਉਂਦਾ, ਸੁਖਨਾ ਝੀਲ ਦਾ ਜੀ, ਉਸ ਸਾਈਡ ਦਾ ਤਾਂ ਪਾਣੀ ਦੇਖੋ ਹੁਣ ਪਿੱਛੇ ਦੀਆਂ ਜਿਹੜੀਆਂ ਰਿਪੋਰਟਾਂ ਨੇ ਪਾਣੀ ਹੈ ਨਹੀਂ, ਬਹੁਤ ਘੱਟ ਆ ਰਿਹਾ ਹੈ। ਜਿਹੜਾ ਇਹ ਹਥਨੀ ਕੁੰਡ ਡੈਮ ਤੋਂ ਪਾਣੀ ਆ ਰਿਹਾ ਹੈ ਜੀ, ਉਹ ਕੀ ਤੁਹਾਨੂੰ ਲੱਗਦਾ ਵੀ ਜਾਣ ਬੁੱਝ ਕੇ ਜਿਹੜਾ ਇੱਧਰ ਪੰਜਾਬ ਨੂੰ ਛੱਡਿਆ ਜਾਂਦਾ ਹੈ?
ਬਿਲਕੁਲ ਜੀ।
ਤੇ ਜਦ ਕਿ ਜਿਹੜਾ ਉਹਦਾ ਪਾਣੀ ਹੈ ਹਥਨੀ ਕੁੰਡ ਦਾ ਜਮਨਾ ਦੇ ਵਿੱਚ ਪੈਂਦਾ ਹੈ ਜੀ।
ਇਹ ਜੀ ਬਿਲਕੁਲ, ਇਹ ਮਾਰਕੰਡਾ ਤੇ ਟਾਂਗਰੀ ਇਹਦੇ ਵਿੱਚ ਸਿੱਟਦੇ ਨੇ, ਉਹ ਸਿੱਟਦੇ ਨੇ ਰਾਤ ਨੂੰ, ਕਿਉਂਕਿ ਪਾਣੀ ਘੱਗਰ ਦਾ ਬਿਲਕੁਲ ਲਾਲ ਤੇ ਗਾੜ੍ਹੇ ਰੰਗ ਦਾ ਹੁੰਦਾ ਹੈ, ਬਿਲਕੁਲ ਗਾੜ੍ਹਾ। ਇਹ ਪਾਣੀ ਆ ਨਾ ਜਿਹੜਾ ਸਾਫ਼ ਆ ਰਿਹਾ, ਤਕਰੀਬਨ ਇਹ 7-8 ਦਿਨਾਂ ਤੋਂ ਸਾਫ਼ ਆ ਰਿਹਾ। ਇਹਦੇ ਵਿੱਚ ਸ਼ੱਕ ਦੀ ਨਹੀਂ, ਪੂਰੇ ਅਸੀਂ ਯਾਨੀ ਕਿ ਉਹਦੇ ਨਾਲ ਕਹਿ ਸਕਦੇ ਹਾਂ, ਯਕੀਨ ਨਾਲ ਕਹਿ ਸਕਦੇ ਹਾਂ, ਸ਼ੱਕ ਨਹੀਂ, ਯਕੀਨ ਨਾਲ ਕਹਿ ਸਕਦੇ ਹਾਂ, ਇਹਦੇ ਵਿੱਚੋਂ ਪਾਣੀ ਪਾਇਆ ਜਾ ਰਿਹਾ। ਰਾਤ ਨੂੰ ਛੱਡ ਦਿੰਦੇ ਸੀ, ਇਸ ਕਰਕੇ ਰਾਤ ਨੂੰ 3-4 ਇੰਚ ਵਧਿਆ ਹੁੰਦਾ ਸੀ ਪਾਣੀ, ਹਾਂਜੀ, ਘਟਣ ਦੀ ਬਜਾਏ ਜਾਂ ਰੁਕਣ ਦੀ ਬਜਾਏ। ਉਹ ਘੱਗਰ 'ਚ ਪਿੱਛੇ ਪਤਾ ਕਰਦੇ ਸੀ ਵੀ ਦੇਵੀਗੜ੍ਹ ਸਾਈਡ ਪਾਣੀ ਹੈ ਨਹੀਂ, ਘਟ ਗਿਆ। ਅੱਜ ਸਾਨੂੰ ਖਬਰ ਆਉਂਦੀ ਸੀ ਵੀ ਅੱਜ ਤੁਹਾਡੇ ਪਾਣੀ ਘਟ ਜੂਗਾ, ਹਾਲਾਂਕਿ ਘਟਣ ਦੀ ਬਜਾਏ 2-3 ਇੰਚ ਵਧਿਆ ਹੁੰਦਾ ਸੀ। ਇਸ ਕਰਕੇ ਸਾਨੂੰ ਸ਼ੱਕ ਨਹੀਂ, ਪੂਰੇ ਯਕੀਨ ਨਾਲ ਕਹਿਣਾ ਕਿ ਮਾਰਕੰਡਾ ਤੇ ਟਾਂਗਰੀ ਦੇ ਵਿੱਚ ਸਿੱਟੀ ਹੋਈ ਹੈ।
ਤੇ ਕੀ ਤੁਹਾਨੂੰ ਲੱਗਦਾ ਵੀ ਸਰਕਾਰਾਂ ਦਾ ਪੂਰਾ ਜ਼ੋਰ ਲੱਗ ਚੁੱਕਿਆ ਇਸ ਘੱਗਰ ਨੂੰ ਤੋੜਨ ਵਾਸਤੇ ਤੇ ਪੰਜਾਬ ਇਸ ਏਰੀਏ ਨੂੰ ਬਰਬਾਦ ਕਰਨ ਵਾਸਤੇ?
ਸਰਕਾਰ ਦਾ ਪੂਰਾ ਜ਼ੋਰ ਪੂਰੇ ਪੰਜਾਬ ਨੂੰ ਤਬਾਹ ਕਰਨ ਵਾਸਤੇ ਲੱਗਿਆ ਹੋਇਆ ਹੈ। ਕੱਲਾ ਆਹ ਸਾਈਡ ਨਹੀਂ, ਘੱਗਰ ਨਹੀਂ, ਕੱਲਾ ਪੂਰੇ ਪੰਜਾਬ ਨੂੰ ਤਬਾਹ ਕਰਨ ਵਾਸਤੇ ਇਹ ਲੱਗੇ ਹੋਏ ਨੇ, ਕਿਉਂਕਿ ਚਾਹੇ ਉਹ ਕਾਲੇ ਕਾਨੂੰਨ ਹੋਣ, ਚਾਹੇ ਲੈਂਡ ਪੂਲਿੰਗ ਨੀਤੀ ਹੋਵੇ, ਚਾਹੇ ਫਲੱਡ ਹੋਣ, ਇਹਦੇ ਵਿੱਚ ਸਰਕਾਰ ਦਾ ਪੂਰਾ ਜ਼ੋਰ ਲੱਗਿਆ ਹੋਇਆ ਹੈ। ਪਰ ਲੋਕਾਂ ਨੂੰ ਵੀ ਆਰਥਿਕ ਪੱਖੋਂ ਕਮਜ਼ੋਰ ਕਰਦੀ ਹੈ ਫਸਲਾਂ ਮਾਰ ਕੇ। ਹੁਣ ਤਾਂ ਕੁਛ ਬਚਿਆ ਨਹੀਂ, ਹੁਣ ਮੋਗੇ ਵਾਲੀ ਸਾਈਡ ਤਾਂ ਬਿਲਕੁਲ ਤਬਾਹੀ ਹੋਇਆ ਨਾ, ਉਹਨਾਂ ਕੋਲ ਤਾਂ
ਹਾਂਜੀ, ਹਾਂਜੀ, ਉਹ ਤਾਂ ਬਰਬਾਦ ਹੈ ਜੀ ਇਲਾਕਾ ਪੂਰਾ।
ਉਸ ਕਰਕੇ ਸਰਕਾਰਾਂ ਦਾ ਹੀ ਪੂਰਾ ਜ਼ੋਰ ਲੱਗਾ ਹੈ। ਪਰ ਇੱਕ ਗੱਲ ਹੈ ਵੀ ਜਿਵੇਂ ਜਿਵੇਂ ਸਰਕਾਰਾਂ ਆਪਦੀਆਂ ਨੀਤੀਆਂ ਖੇਡਦੇ, ਲੋਕ ਉਸ ਤਰ੍ਹਾਂ ਜਾਗਰੂਕ ਹੁੰਦੇ ਨੇ। ਹਾਂਜੀ। ਲੋਕ ਜਾਗਰੂਕ ਹੋ ਕੇ, ਇਕੱਠੇ ਹੋ ਕੇ, ਸਭ ਤੋਂ ਵੱਡੀ ਖੁਸ਼ੀ ਦੀ ਗੱਲ ਤਾਂ ਇਹ ਹੈ ਕਿ ਇਹ ਬੰਨ੍ਹ ਨੇ ਸਾਨੂੰ ਦੁਬਾਰਾ ਫੇਰ 10-15 ਪਿੰਡਾਂ ਨੂੰ ਇਕੱਠੇ ਹੋਣਾ ਸਿਖਾਤਾ, ਕਿਉਂਕਿ ਜਦੋਂ ਕਿਤੇ ਕਿਤੇ ਬੰਨ੍ਹ ਟੁੱਟਦਾ ਸੀ, 1 ਘੰਟੇ ਦੇ ਵਿੱਚ ਵਿੱਚ ਉਹ ਬੰਨ੍ਹ ਬੰਨ੍ਹ ਦਿੰਦੇ ਸੀ, ਇੰਨੇ ਲੋਕ ਆ ਜਾਂਦੇ ਸੀ।
ਹਾਂਜੀ।
ਮੈਨੂੰ ਇਹ ਲੱਗਦਾ ਵੀ ਇਸ ਵਾਰ ਸਰਕਾਰਾਂ ਨੇ ਤਾਂ ਤੁਹਾਡੇ ਨਾਲ ਪੂਰਾ ਜਿਹੜਾ ਲਾ ਲਓ ਵੀ ਬਹਿਸ ਲਾਈ ਹੈ ਪੂਰੀ ਵੀ ਅਸੀਂ ਪੰਜਾਬ ਇਹ ਘੱਗਰ ਨੂੰ ਤੋੜੀਏ। ਰੱਬ ਨੇ ਮੈਨੂੰ ਲੱਗਦਾ ਵੀ ਤੁਹਾਡਾ ਸਾਥ ਦਿੱਤਾ ਹੈ ਜੀ ਇਸ ਵਾਰ, ਜਿਹੜਾ ਇੰਨਾ ਪਾਣੀ ਕਦੇ ਨਹੀਂ ਆਇਆ ਜਿੰਨਾ ਇਸ ਵਾਰ ਜਿਹੜਾ ਸੰਭਾਲਿਆ ਗਿਆ ਜੀ।
ਹਾਂਜੀ ਹਾਂ, ਇੰਨਾ ਅਸੀਂ ਖੁਦ ਨਹੀਂ ਸੋਚਦੇ। ਪਹਿਲੇ ਦਿਨ ਨਾ ਆਹ ਦੋ ਪਿੰਡ ਸਾਡੇ ਨਾਲ ਘੱਟ ਲੱਗੇ, ਕਹਿੰਦੇ ਯਾਰ ਤੁਸੀਂ ਕੀ ਕਰ ਰਹੇ ਹੋ ਇਹ? ਹਾਂਜੀ। ਘੱਗਰ ਵੀ ਕਦੇ ਬੰਨ੍ਹਿਆ ਗਿਆ? ਹਾਂਜੀ। ਤੁਸੀਂ ਲੱਗੇ ਨੇ। ਜਦੋਂ ਨੂੰ ਕਿ ਇੱਕ ਦਿਨ ਅਸੀਂ ਪਾਣੀ ਰੋਕ ਲਿਆ ਨਾ, ਲੋਕਾਂ ਨੇ ਇੱਕ ਦਿਨ ਆ ਕੇ ਘਰੋਂ ਥੈਲੇ ਚੱਕ ਲਏ, ਪਿੰਡਾਂ ਚੋਂ ਰੋਟੀ ਪਾਣੀ ਇਕੱਠਾ ਕਰ ਲਏ। ਪਹਿਲੇ ਦਿਨ ਜਿਹੜਾ ਲੋਕਾਂ ਨੇ ਸ਼ੁਰੂ ਕੀਤਾ ਸੀ, ਹਾਂਜੀ। ਆਪਦੇ ਘਰੋਂ ਥੈਲੇ ਚੱਕ ਲਏ, ਪਾਣੀ, ਮਿੱਟੀ ਕਿਤੋਂ, ਪਾਣੀ ਕਿਤੋਂ ਕੁਛ, ਯਾਨੀ ਕਿ ਇੰਨੀ ਜਨਤਾ ਇੱਥੇ ਪਹੁੰਚ ਗਈ। ਲੋਕਾਂ ਨੇ ਸੋਚਿਆ, ਲੋਕਾਂ ਨੂੰ ਯਕੀਨ ਹੋ ਗਿਆ ਵੀ ਹਾਂ, ਅਸੀਂ ਰੋਕ ਸਕਦੇ ਹਾਂ। ਫਿਰ ਸਾਰੇ ਆ ਜਿਹੜੇ ਨੇੜੇ ਵਾਲੇ ਪਿੰਡਾਂ ਨੇ ਵੀ ਉੱਠ ਕੇ ਆ ਗਏ। ਹਾਂਜੀ। ਸਾਰੇ ਲੋਕਾਂ ਨੂੰ ਫਿਰ ਇੱਕ ਹੌਸਲਾ ਹੋ ਗਿਆ, ਸਾਨੂੰ ਵੀ ਹੌਸਲਾ ਹੋ ਗਿਆ ਵੀ ਹਾਂ, ਅਸੀਂ ਕੁਛ ਕਰ ਸਕਦੇ। ਜਦੋਂ 3 ਦਿਨ ਬੰਨ੍ਹ ਨਹੀਂ ਸੀ ਟੁੱਟਣ ਦਿੱਤਾ, ਫਿਰ ਸਾਨੂੰ ਪੂਰਾ ਯਕੀਨ ਵੀ ਹੋ ਗਿਆ। ਪਹਿਲਾਂ ਸਾਡੀ ਸਥਿਤੀ ਵੀ ਡਾਮਾਡੋਲ ਸੀ ਵੀ ਕਿਤੋਂ ਨਾ ਕਿਤੋਂ, ਚੱਲ ਅਸੀਂ ਕਿਹਾ ਇਹ ਖੇਚਲ ਹੀ ਹੈ, ਬਚ ਗਿਆ ਤਾਂ ਵੀ ਠੀਕ ਹੈ, ਨਹੀਂ ਆਪਣਾ ਕਿਹੜਾ ਕੁਛ ਘਸਦਾ ਜੇ ਆਪਾਂ ਥੋੜ੍ਹਾ ਜ਼ੋਰ ਲਾ ਲਾਂਗੇ।
ਹਾਂਜੀ, ਤੇ ਤੁਹਾਡੀ ਮਿਹਨਤ ਸਦਕਾ ਜਿਹੜਾ ਕਰੋੜਾਂ ਰੁਪਏ ਦੀ ਫਸਲ ਤੁਸੀਂ ਬਚਾ ਚੁੱਕੇ ਹੋ ਜੀ ਫਿਲਹਾਲ ਤਾਂ।
ਹਾਂਜੀ।
ਤੇ ਜਿਹੜਾ ਇੱਥੋਂ ਤੁਹਾਡਾ ਜਿਹੜਾ ਮੋਰਚਾ ਹੈ ਜੀ, ਹਰਚੰਦਪੁਰੇ ਤੋਂ ਬਾਦਸ਼ਾਹਪੁਰ ਤੱਕ ਤੇ ਇੱਧਰੋਂ ਗੁਰਦਿਆਲਪੁਰੇ ਤੱਕ, ਇੱਥੋਂ ਕਿੰਨੀ ਵਾਰੀ ਕਿੱਥੋਂ ਕਿੱਥੋਂ ਬੰਨ੍ਹ ਟੁੱਟਿਆ ਜੀ?
ਇੱਥੋਂ ਜੀ, ਇੱਧਰੋਂ ਜਿਹੜੀ ਆਪਣੇ ਹਰਚੰਦ ਨਹੀਂ, ਨਹੀਂ, ਹਰਚੰਦਪੁਰੇ ਤੋਂ ਲੈ ਕੇ ਬਾਦਸ਼ਾਹਪੁਰ ਤੱਕ ਦੋ ਵਾਰ ਟੁੱਟ ਗਿਆ ਸੀ, ਪਾੜੇ ਡੇਰਾ ਤੋਂ ਲੈ ਕੇ ਉਰਲੀ ਸਾਈਡ।
ਡੇਰਾ ਪਾੜੇ ਜੀ? ਹਾਂਜੀ, ਅੱਛਾ।
ਜਿਹੜੀ ਇੱਧਰ ਹੈ, ਇੱਧਰ ਤਾਂ ਤਕਰੀਬਨ ਟੁੱਟਣ ਨਹੀਂ ਸੀ ਦਿੱਤਾ। ਹਾਂਜੀ। ਗੁਰਦਿਆਲਪੁਰ ਇੱਕ ਦਿਨ ਬੀੜ ਚੋਂ ਪਾਣੀ ਨਿਕਲ ਗਿਆ ਸੀ, ਉਹਦੀ ਅਨਾਉਂਸਮੈਂਟ ਹੋ ਜਾਂਦੀ ਸੀ ਕਿਉਂਕਿ ਪਟਵਾਰੀ ਇੱਥੇ ਹੀ ਹੁੰਦੇ ਸੀਗੇ।
ਹਾਂਜੀ, ਹਾਂਜੀ।
ਤੇ ਸਾਡੇ ਪਟਵਾਰੀਆਂ ਨੇ ਬੜਾ ਸਾਥ ਦਿੱਤਾ। ਉਹਦੀ ਫੋਨ ਆ ਜਾਂਦਾ ਸੀ ਵੀ ਬੰਨ੍ਹ ਲੀਕ ਹੋਣ ਦੀ ਸੰਭਾਵਨਾ ਹੈ। ਲੋਕ ਲੀਕ ਹੋਣੇ ਦੇ, ਅਸਲ ਵਿੱਚ ਤਾਂ 24 ਘੰਟੇ ਲੋਕ ਇੱਥੇ ਰਹਿੰਦੇ ਸੀ ਨਾ।
ਹਾਂਜੀ।
ਇੱਕ ਦਿਨ ਪਰਸੋਂ ਰਾਤ ਨੂੰ ਨਾ 8 ਵਜੇ ਤੋਂ ਉੱਪਰ ਦੀ ਪਾਣੀ ਥੋੜ੍ਹਾ ਚੜ੍ਹਨ ਲੱਗਿਆ। ਸਾਡੇ 10-12 ਮੁੰਡੇ ਤੇ, ਉਹਨਾਂ ਨੇ 25-30 ਥੈਲੇ ਭਰ ਭਰ ਕੇ ਉੱਥੇ ਲਾ ਦਿੱਤੇ। ਤੇ ਕੱਲ੍ਹ ਸਾਡੀ ਪੋਕਲੈਂਡ ਲਿਆਂਦੀ, ਕਿਉਂਕਿ ਚਾਹੇ ਅਸੀਂ 35-40 ਹਜ਼ਾਰ ਦਾ ਤੇਲ ਖਰਚ ਲੈ ਲਵੋ ਲੋਕਾਂ ਨੇ, ਪਰ ਉਹਦਾ ਫਾਇਦਾ ਹੋ ਗਿਆ ਸਾਰਾ। 17.5, 18 ਹਜ਼ਾਰ ਦਾ ਅਸੀਂ ਕਾਗਜ਼ ਲਿਆ ਕੇ ਪਾ ਕੇ ਉੱਪਰ ਮਿੱਟੀ ਲਾ ਕੇ ਉਹਨੂੰ ਬੰਨ੍ਹ ਦਿੱਤਾ ਹੈ।
ਨਹੀਂ, ਇੱਕ ਖਬਰਾਂ ਤੁਸੀਂ ਕਹਿੰਦੇ ਹੋ 40-45 ਹਜ਼ਾਰ ਦਾ ਅਸੀਂ ਪੱਲਿਓਂ ਡੀਜ਼ਲ ਖਰਚ ਲਿਆ। ਇੱਕ ਇਹ ਵੀ ਰਿਪੋਰਟ ਮਿਲ ਰਹੀ ਹੈ ਕਿ ਪ੍ਰਕਾਸ਼, ਸੌਰੀ, ਸੁਖਬੀਰ ਸਿੰਘ ਬਾਦਲ ਇੱਥੇ 3000 ਲੀਟਰ ਤੇਲ ਦੇ ਗਏ ਨੇ ਜੀ।
ਨਹੀਂ, ਦੇਖੋ ਜੀ, ਉਹ ਦੇ ਗਏ ਹੋਣੇ, ਸਾਨੂੰ ਨਹੀਂ ਪਤਾ, ਪਰ ਇੱਥੇ ਲੋਕਾਂ ਨਹੀਂ, ਉਰੇ ਸੁਖਬੀਰ ਬਾਦਲ ਨਹੀਂ ਆਇਆ, ਜਗਮੀਤ।
ਬੰਨ੍ਹ ਤੇ ਨਹੀਂ ਆਇਆ ਜੀ? ਨਹੀਂ, ਤੇਲ ਉਹਨਾਂ ਦਾ ਜੀ?
ਤੇਲ ਦੀ ਸਾਨੂੰ ਪਾਰਟ, ਦੇਖੋ, ਸਾਨੂੰ ਸਾਡੀ ਡਿਊਟੀ ਸੀ ਲੰਗਰ 'ਚ। ਹਾਂਜੀ। ਲੰਗਰ ਦੇ ਵਿੱਚ ਸਾਡੇ ਡੇਲੀ ਦੀ ਡੇਲੀ ਦਿਨ 'ਚ 10-15 ਸਾਡੇ ਜ਼ਿਮੀਂਦਾਰ, ਖਾਸ ਕਰਕੇ ਸਾਡੇ ਉਗੋਕੇ ਵਾਲੇ ਫਾਰਮ 'ਚ ਜਿਹੜੇ ਕਾਕਾ ਜੀ ਨੇ, ਹਾਂਜੀ। ਸਰਦਾਰ ਹਰਕ੍ਰਿਸ਼ਨ ਜੀ ਪੰਨੂ, ਉਹਨਾਂ ਨੇ ਪੂਰਾ ਜ਼ੋਰ ਲਾਇਆ ਜੀ, ਤੁਸੀਂ ਮੋਰਚੇ ਦੇ ਉੱਤੇ ਬੈਠੋ, ਜੋ ਚੀਜ਼ ਦੀ ਲੋੜ ਅਸੀਂ ਭੇਜਾਂਗੇ, ਹਾਂਜੀ। ਤੁਸੀਂ ਆਪਦੇ ਹੌਸਲੇ ਨਾ ਡਿੱਗਣ ਦਿਓ। ਇੱਕ ਬਾਕੀ ਸਾਡੇ ਇਲਾਕੇ ਦੇ ਲੋਕ ਜਿਹੜੇ ਕਦੇ ਮਤਲਬ ਕੋਈ ਪਾਣੀ ਲੈ ਕੇ ਆਉਂਦਾ ਸੀ, ਕੋਈ ਸਮੋਸੇ ਲੈ ਕੇ ਆਉਂਦਾ ਸੀ, ਕੋਈ ਬਿਸਕਟ ਲੈ ਕੇ ਆਉਂਦਾ ਸੀ, ਕਈ ਸਮਾਜਿਕ ਜਥੇਬੰਦੀਆਂ ਇੱਥੇ ਪਹੁੰਚਦੇ ਸੀ, ਉਹਨਾਂ ਨਾਲ ਅਸੀਂ ਲੰਗਰ ਚਲਾਉਂਦੇ ਰਹੇ। ਦੁੱਧ ਸਾਡੇ ਪਿੰਡਾਂ ਚੋਂ ਇਕੱਠਾ ਹੋ ਕੇ ਆਉਂਦਾ ਸੀ, ਹਾਂਜੀ। ਸਾਡੇ ਕਿਸਾਨ ਭਰਾਵਾਂ ਦੇ ਸਹਿਯੋਗ ਨਾਲ।
ਇੱਧਰ ਜਾਣੀ ਕਿ ਜਿਹੜਾ ਖਰਚਾ ਜੇ ਕੋਈ ਵੀ ਦੇ ਕੇ, ਕੋਈ ਸਰਕਾਰ ਵੱਲੋਂ ਨਹੀਂ ਕੁਛ ਆਇਆ, ਕੋਈ ਦੇ ਪਾਰਟੀ ਦਾ ਬੰਦਾ ਦੇ ਗਿਆ, ਇਹਦੇ ਬਾਰੇ ਸਾਨੂੰ ਨਹੀਂ ਪਤਾ, ਇਹ ਲੋਕਾਂ ਨੂੰ ਪਤਾ।
ਹਾਂਜੀ।
ਪਰ ਜਿਹੜਾ ਕੱਲ੍ਹ ਟੋਟਲ ਖਰਚਾ ਕਰ ਰਹੇ ਸੀ, 35,000 ਦਾ ਤੇਲ ਮੱਚਿਆ, 17,500 ਰੁਪਏ ਦੀ ਇਹਦੇ ਉੱਤੇ ਆ ਪਈ ਹੈ, ਕਾਗਜ਼ ਪਿਆ।
ਹਾਂਜੀ। ਹਾਂਜੀ।
ਉਸ ਤੋਂ ਜਿਹੜੇ ਉੱਪਰਲੇ ਇਹਨਾਂ ਦੇ ਖਰਚੇ ਨੇ ਉਹ ਵੀ ਹੋਏ ਹੋਣਗੇ, ਹਨਾ?
ਹਾਂਜੀ।
ਜਾਣੀ ਕਿ ਇਹਦੇ ਤੇ ਲੱਖ ਰੁਪਇਆ ਲੋਕਾਂ ਨੇ ਆਪਣੀਆਂ ਜੇਬਾਂ ਚੋਂ ਖਰਚਿਆ। ਜਿਹੜੀ ਇਹ ਮਿੱਟੀ ਪਈ ਹੈ, ਇਹਦੀ ਮਿੱਟੀ ਪੱਟੀ ਹੈ।
ਹਾਂਜੀ।
ਅਸੀਂ ਇਹ ਜੇ ਵੜਨ ਨਹੀਂ ਸੀ ਦੇ ਰਹੇ ਪਹਿਲਾਂ, ਕਹਿੰਦੇ ਮੇਰੀ ਫਸਲ ਖਰਾਬ ਹੋਊਗੀ। ਇਹ ਗੱਲ ਵੀ ਸਹੀ ਹੈ ਵੀ ਸਾਡੀ ਤਾਂ ਡੁੱਬ ਕੇ ਮਰਨੀ ਸੀ ਇਹਦੀ ਫਸਲ।
ਪਰ ਜਦੋਂ ਪਾਣੀ ਲੀਕ ਹੋਣ ਲੱਗ ਗਿਆ ਤਾਂ ਉਹਨੇ ਵੀ ਕਹਿਤਾ ਵੀ ਮੇਰੀ ਬੇਸ਼ੱਕ ਤੁਸੀਂ ਮਸ਼ੀਨ ਵਾੜ ਕੇ ਲਾ ਲਓ ਬੰਨ੍ਹ।
ਨਹੀਂ, ਉਹ ਅਸੀਂ ਜ਼ਿੰਮੇਵਾਰੀ ਦਿੱਤੀ ਜੀ ਵੀ ਜਿਹੜਾ ਤੇਰਾ ਨੁਕਸਾਨ ਹੋਊਗਾ ਨਾ, ਉਹ ਅਸੀਂ ਭਰਪਾਈ ਕਰਾਵਾਂਗੇ।
ਹਾਂਜੀ। ਹਾਂਜੀ।
ਸਾਡੇ ਬੁੱਟਰ ਸਾਹਿਬ ਨੂੰ ਅਸੀਂ ਭੇਜਿਆ, ਪੰਜ ਛੇ ਬੰਦੇ ਸਾਡੇ ਪਾਤੜਾਂ ਬਲਾਕ ਦੇ ਆਗੂ ਗਏ ਵੀ ਤੇਰਾ ਜੋ ਨੁਕਸਾਨ ਹੋਊਗਾ ਉਹ ਜਥੇਬੰਦੀਆਂ ਲੋਕਾਂ ਤੋਂ ਇਕੱਠੇ ਕਰਕੇ ਅਸੀਂ ਭਰਾਂਗੇ, ਪਰ ਤੁਸੀਂ ਇਹ ਕਰਨ ਦਿਓ। ਪਰ ਇਹਨਾਂ ਨੇ ਫਿਰ ਕਹਿਤਾ ਜੋ ਹੁੰਦਾ ਚਲੋ ਦੇਖੀ ਜਾਊਗੀ। ਇੱਥੋਂ ਘੱਟ ਤੋਂ ਘੱਟ 300, 400, 500 ਟਰਾਲੀ ਤਾਂ ਮਿੱਟੀ ਦੀ ਪੈਣੀ ਹੈ ਇੱਥੇ, ਜਿੱਥੋਂ ਪੱਟ ਕੇ ਜਿਹੜੀ ਬੰਨ੍ਹ ਦੇ ਉੱਤੇ ਰੱਖੀ ਹੈ।
ਹਾਂਜੀ, ਹਾਂਜੀ।
ਇਹ ਵੀ ਲੋਕਾਂ ਨੂੰ ਭਰਪਾਈ ਕਰਾਉਣਾ, ਯਾਨੀ ਕਿ 6-7 ਲੱਖ ਰੁਪਏ ਦਾ ਇੱਥੇ ਖਰਚਾ ਟੋਟਲ ਕੀਤਾ ਹਾਂਜੀ, ਹਾਂਜੀ।
ਹੋ ਗਿਆ ਜੀ। ਤੇ ਹੁਣ ਜਿਵੇਂ ਇਹ ਬੰਨ੍ਹ ਜਿਹੜਾ ਇੰਨਾ ਪਾਣੀ ਜੇਕਰ ਦੁਬਾਰਾ ਆ ਜਾਂਦਾ ਤਾਂ ਇਹਦੀ ਮਜ਼ਬੂਤੀ ਲਈ ਇਸ ਤੋਂ ਬਾਅਦ ਵੀ, ਘੱਗਰ ਉਤਰੇ ਤੋਂ ਬਾਅਦ ਵੀ ਪ੍ਰਬੰਧ ਕੀਤੇ ਜਾਣਗੇ ਜੀ?
ਹਾਂਜੀ ਹਾਂ, ਫਿਲਹਾਲ ਦੇਖੋ ਲੋਕ ਕਹਿ ਰਹੇ ਨੇ ਵੀ ਆਪਾਂ ਘੱਗਰ ਉਤਰਨ ਤੋਂ ਬਾਅਦ ਨਾ ਇਹਦੇ ਵਿੱਚੋਂ ਮਿੱਟੀ ਚੱਕ ਕੇ ਲਾਵਾਂਗੇ।
ਹਾਂਜੀ।
ਅਸੀਂ ਜਥੇਬੰਦੀ ਜੀ ਸਰਕਾਰ ਰੁਕੂਗੀ ਤਾਂ ਅਸੀਂ ਤੁਹਾਡੇ ਨਾਲ ਖੜਾਂਗੇ।
ਹਾਂਜੀ।
ਪਰ ਅਸਲ ਦੇ ਵਿੱਚ ਹੁੰਦਾ ਪਤਾ ਕੀ ਹੈ ਜੀ, ਜਦੋਂ ਬੰਨ੍ਹ ਆਹ ਮਤਲਬ ਫਲੱਡ ਆ ਕੇ ਲੰਘ ਜਾਂਦਾ ਹੈ, ਲੋਕ ਫਸਲ ਵੱਢਣ ਲੱਗ ਜਾਂਦੇ ਨੇ, ਫਿਰ ਬੀਜ ਬਿਜਾਈ ਚ ਫਿਰ ਲੋਕ ਵੀ ਭੁੱਲ ਜਾਂਦੇ ਨੇ।
ਹਾਂਜੀ। ਹਾਂਜੀ।
ਮੈਂ ਮਤਲਬ ਦੇਖੋ ਲੋਕਾਂ ਨੂੰ ਵੀ ਕਹਿਣਾ ਚਾਹੁੰਦੇ ਵੀ ਇਸ ਵਾਰ ਭੁੱਲਿਓ ਨਾ, ਯਾਦ ਰੱਖਿਓ, ਕਿਉਂਕਿ ਇਸ ਵਾਰ ਬੜੇ ਔਖੇ ਹੋਏ ਆ। ਜਿਹੜਾ ਖਰਚਾ 5-7 ਲੱਖ ਰੁਪਏ ਦਾ ਹੁੰਦਾ ਹੈ, ਉਹ ਆਪਾਂ ਲੱਖ ਰੁਪਏ ਦੇ ਵਿੱਚ, 2 ਲੱਖ 'ਚ ਆਪਾਂ ਕੰਪਲੀਟ ਕਰ ਲਈਏ। ਲੋਕਾਂ ਮੂਹਰੇ ਕੋਈ ਚੀਜ਼ ਨਹੀਂ ਵੱਡੀ ਹੁੰਦੀ, ਸਰਕਾਰਾਂ ਕੰਨੀ ਨਾ ਝਾਕਿਆ ਕਰੋ, ਆਪਾਂ ਆਪ ਵੀ ਕਰਨਾ ਸਿੱਖੋ।
ਹਾਂਜੀ, ਹਾਂਜੀ, ਠੀਕ ਹੈ ਜੀ, ਧੰਨਵਾਦ ਜੀ। ਤੇ ਤੁਹਾਡਾ ਜਿਹੜਾ ਮੋਰਚਾ ਕਾਫੀ ਦਿਨਾਂ ਤੋਂ ਲਗਾਤਾਰ ਇੱਥੇ ਲੱਗਿਆ ਹੋਇਆ ਜੀ, ਤੇ ਘੱਗਰ ਦੀ ਹੁਣ ਸਥਿਤੀ ਕੀ ਹੈ ਜੀ?
ਮੈਂ ਹਰਭਜਨ ਸਿੰਘ ਬੁੱਟਰ ਜੀ, ਕ੍ਰਾਂਤੀਕਾਰੀ ਕਿਸਾਨ ਸੂਬਾ ਸੀਨੀਅਰ ਮੀਤ ਪ੍ਰਧਾਨ। ਇੱਕ ਤਾਂ ਜੀ ਅਸੀਂ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹੁੰਦੇ ਹਾਂ ਵੀ ਇਹ ਅੱਜ 15 ਦਿਨ ਹੋ ਗਏ ਸੀ, ਲੋਕਾਂ ਨੇ ਬਹੁਤ ਵੱਡਾ ਇਹ ਮੋਰਚਾ ਕਹਿ ਲਓ, ਇਹ ਜੰਗ ਇੱਕ ਤਰ੍ਹਾਂ ਦੀ ਜਿੱਤ ਲਈ ਅੱਜ ਕਹਿ ਸਕਦੇ ਹਾਂ ਅਸੀਂ।
ਹਾਂ, ਜੰਗ ਏ ਸੀ ਜੀ ਇਹ ਜਿਹੜੀ ਦਿਨ ਰਾਤ ਇੱਥੇ।
ਦਿਨ ਰਾਤ ਇੱਥੇ ਸਮਝ ਲਓ ਵੀ ਕੁਛ ਤੇ ਆ ਕੱਲ੍ਹ ਵੱਢੀਆਂ ਨੇ ਪੱਕੀ ਫਸਲ ਜਿਹੜੀ ਆ 1509 ਵਗੈਰਾ ਜਿਹੜੀਆਂ ਬਾਸਮਤੀਆਂ ਨੇ, ਉਹਨਾਂ ਦਿਨਾਂ 'ਚ, ਜਿੰਨਾਂ ਦਿਨਾਂ 'ਚ ਇਹ ਘੱਗਰ ਦਰਿਆ ਚੜ੍ਹ ਗਿਆ ਸੀ, ਉਹਨਾਂ ਦਿਨਾਂ 'ਚ ਮੀਂਹ ਵੀ ਪਈ ਜਾਂਦੇ ਸੀ, ਵੱਢੀ ਵੀ ਨਹੀਂ ਜਾ ਸਕਦੀ ਸੀ।
ਹਾਂਜੀ।
ਸੋ ਇਹ ਆ ਵੀ ਮਤਲਬ ਵੀ ਇਹ ਜਿਹੜੀ ਵੱਡੇ ਪੱਧਰ ਤੇ, ਹਾਲਾਂਕਿ ਦੂਸਰੀ ਸਾਈਡ ਨੁਕਸਾਨ ਹੋਏ ਆ, ਉਹ ਕਿੰਨਾ ਨੁਕਸਾਨ ਹੋਇਆ, ਕਿੰਨਾ ਹੋਇਆ, ਉਹ ਅਗਲੀ ਗੱਲ ਆ। ਪਰ ਫਿਰ ਵੀ ਇਸ ਇਲਾਕੇ ਨੂੰ ਜਿਹੜਾ ਬਹੁਤ ਵੱਡੇ ਇਲਾਕੇ ਜਿਹੜਾ ਇਹ ਮਾਰ ਕਰਦਾ, ਘੱਗਰ ਦਰਿਆ ਕਰਦਾ, ਇਹਨੂੰ ਲੋਕਾਂ ਦੀ ਹਿੰਮਤ ਨਾਲ ਤੇ ਜਥੇਬੰਦੀ ਨੇ ਜਿਹੜਾ ਨਾਲ ਸਹਿਯੋਗ, ਲੋਕਾਂ ਦੇ ਸਹਿਯੋਗ ਨਾਲ ਜਥੇਬੰਦੀ ਨੇ ਲਗਾਤਾਰ ਇੱਥੇ ਆਪਣਾ ਜਿਹੜੀ ਆ ਇਹਦੇ 'ਚ ਹਿੱਸਾ ਪਾਇਆ। ਤੇ ਅੱਜ ਅਸੀਂ ਥੋੜ੍ਹੇ ਸੰਤੁਸ਼ਟ ਵਾ, ਲੋਕ ਵੀ ਹੁਣ ਸੰਤੁਸ਼ਟ ਆ ਬਈ ਘੱਗਰ ਨੇ ਪੁੱਠਾ ਜਿਹੜਾ ਮੋੜਾ ਜਿਹੜਾ ਕੱਟ ਲਿਆ। ਤੇ ਹੁਣ ਠੀਕ ਆ ਅੱਗੇ ਨਾਲੋਂ।
ਲੱਗਦਾ ਵੀ ਕਈ ਰਾਤਾਂ ਦੇ ਜਿਹੜੇ ਕਿਸਾਨ ਸੁੱਤੇ ਨਹੀਂ ਸੀ, ਅੱਜ ਜਾ ਕੇ ਸੌ ਰਹੇ ਨੇ ਤੇ ਰਾਤ ਨੂੰ ਫਿਰ ਮੈਨੂੰ ਲੱਗਦਾ ਮੋਰਚੇ ਤੇ ਆਉਣਗੇ ਜੀ।
ਰਾਤ ਨੂੰ ਤੇ ਲਗਾਤਾਰ ਅਜੇ ਜਿੰਨਾ ਚਿਰ ਤੱਕ ਪੂਰੀ ਤਰ੍ਹਾਂ ਤਸੱਲੀ ਨਹੀਂ ਹੁੰਦੀ, ਰਾਤ ਨੂੰ ਤੇ ਮੋਰਚੇ ਤੇ ਰਹਿੰਦੇ ਆ ਜੀ।
ਹਾਂਜੀ।
ਤੇ ਪਹਿਲਾਂ ਤੇ ਬਹੁਤ ਜ਼ਿਆਦਾ ਸੀਗਾ ਜੀ, ਰਾਤ ਨੂੰ ਕਈ ਵਾਰੀ ਰਾਤ ਨੂੰ ਟੁੱਟ ਜਾਣ ਦਾ ਖਤਰਾ ਹੁੰਦਾ ਸੀਗਾ। ਸੋ ਇਹ ਆ ਵੀ ਉਂਝ ਇਹ ਆ ਵੀ ਜਿਹੜੀ ਮਾਨਸਿਕ ਜਿਹੜੀ ਤਸੱਲੀ ਕਰਕੇ ਤੇ ਥੋੜ੍ਹਾ ਜਿਹੜਾ ਵਾ ਬਾਕੀ ਜਿਹੜੇ ਲੋਕ ਆ ਹੁਣ ਥੋੜ੍ਹੇ ਆਰਾਮਦਾਰੀ 'ਚ ਨੇ। ਅੱਜ ਜਿਹੜਾ ਬੰਨ੍ਹ ਦਾ ਜਿਹੜਾ ਕੰਮ ਵੀ ਆ, ਉਹ ਜਿਹੜਾ ਬੰਦ ਕਰ ਲਿਆ ਹੁਣ, ਕਿਉਂਕਿ ਅਸੀਂ ਕਵਰ ਕਰ ਗਏ ਆ ਸਾਰਾ ਕੁਛ।
ਹਾਂਜੀ। ਇੱਕ ਪ੍ਰਧਾਨ ਜੀ, ਮੈਨੂੰ ਬੜੀ ਵਧੀਆ ਗੱਲ ਲੱਗੀ ਤੁਹਾਡੀ, ਜਿਵੇਂ ਤੁਸੀਂ ਇੱਥੇ ਮੋਰਚਾ ਸੰਭਾਲਿਆ ਹੈ, ਅੱਗੇ ਤੇਈਪੁਰ ਸਿੱਧੂਪੁਰ ਵਾਲਿਆਂ ਨੇ ਸੰਭਾਲਿਆ ਹੈ, ਤੇ ਜਿਹੜੇ ਏਕਤਾ ਆਜ਼ਾਦ ਵਾਲੇ ਨੇ ਉਹ ਉਹਨਾਂ ਨੇ ਘੱਗੇ ਆਪਣਾ ਸਟੋਰ ਕੀਤੇ ਹੋਏ ਨੇ ਗੱਟੇ। ਇਹ ਜਿਹੜਾ ਤੁਹਾਡਾ ਜਿਵੇਂ ਇੱਕ ਜੰਗ ਲੜਨੀ ਹੁੰਦੀ ਆ, ਉਹ ਰਲ ਮਿਲ ਕੇ ਇੱਕ ਨੀਤੀ ਨਾਲ, ਉਹ ਬੜੀ ਵਧੀਆ ਨੀਤੀ ਲੱਗੀ ਤੁਹਾਡੀ ਜੀ, ਵੀ ਅਲੱਗ-ਅਲੱਗ ਜਿਹੜੇ ਮੋਰਚੇ ਸੰਭਾਲ ਕੇ ਜਿਹੜੀ ਇਹਦੇ ਨਾਲ ਘੱਗਰ ਨਾਲ ਤੁਹਾਡੀ ਜੰਗ ਸੀ, ਇਹ ਬੜੇ ਤਰੀਕੇ ਨਾਲ ਤੁਸੀਂ ਜੰਗ ਜਿੱਤੇ ਹੋ।
ਹਾਂਜੀ, ਇੱਕ ਤੇ ਜੀ ਤੇਈਪੁਰ ਸਾਡੇ ਵੀ ਬੰਦੇ ਉੱਥੇ ਨਾਲ ਬੈਠੇ ਹੋਏ ਆ।
ਹਾਂਜੀ।
ਜਿੱਥੇ ਵੱਖ ਵੱਖ ਸਿੱਧੂਪੁਰ ਦੇ ਉਹ ਆਪਣੇ ਸਾਗਰੇ ਵਾਲੇ ਨੇ।
ਹਾਂਜੀ।
ਸਾਡੀ ਜਥੇਬੰਦੀ ਵਾਲੇ ਤੇਈਪੁਰ ਤੋਂ ਨੇ।
ਹਾਂਜੀ।
ਤੇ ਹੋਰ ਜਾਨਪਾਲ ਹੁਣੀ ਨੇ ਉੱਥੇ ਵੀ। ਅਸੀਂ ਜਿੱਥੇ ਸਾਡਾ ਸੰਭਵ ਆ, ਸਾਡੇ ਬੰਦੇ ਹੈਗੇ, ਅਸੀਂ ਉਹਨਾਂ ਨੂੰ ਕਹਿੰਦੇ ਆ, ਹਾਂਜੀ, ਕਿ ਲੋਕਾਂ ਦੇ ਨਾਲ ਇਹ ਲੋਕਾਂ ਦਾ ਕੰਮ ਆ ਤੇ ਉਹਨਾਂ 'ਚ ਸਾਡਾ ਇਹ ਫਰਜ਼ ਵਾ, ਡਿਊਟੀ ਆ ਸਾਡੀ, ਹਾਂਜੀ, ਜਥੇਬੰਦੀਆਂ, ਕਿਉਂਕਿ ਇਹ ਲੋਕਾਂ ਦੀਆਂ ਜਥੇਬੰਦੀਆਂ ਤੇ ਉਹਨਾਂ ਵਾਸਤੇ ਉਹ ਲੜਨ ਜਾਣ, ਹਾਂਜੀ, ਨਾਲ ਬੈਠਣ ਜੀ।
ਤੇ ਹੁਣ ਸਰਕਾਰ ਕੀ ਭਰੋਸਾ ਦੇ ਰਹੀ ਹੈ ਵੀ ਜੇ ਖਰਾਬੇ ਖਰੂਬੇ ਦੀ ਜੀ ਕੋਈ ਬੰਨ੍ਹ ਦਾ ਹੱਲ ਜਾਂ ਕੋਈ ਜਿਵੇਂ ਜਿਹੜੇ ਏਰੀਏ ਦੇ ਵਿੱਚ ਉਹ ਘੱਗਰੋਂ ਪਾਰ ਫਸਲਾਂ ਖਰਾਬ ਹੋਈਆਂ ਨੇ ਜੀ?
ਦੇਖੋ ਜੀ, ਇਹ ਤੇ ਜਿਹੜਾ ਵਾ ਲੋਕਾਂ 'ਚ ਕਹਿ ਲਓ ਵੀ ਉਹਨਾਂ ਦਾ ਲੋਕਾਂ 'ਚ ਜੇ ਭਰੋਸਾ ਦਿੰਦੇ ਵੀ ਤੇ ਭਰੋਸਾ ਬੱਝਦਾ ਨਹੀਂ, ਕਿਉਂਕਿ ਕੁਛ ਨਹੀਂ ਮਗਰੋਂ ਕਰਦੇ।
ਹਾਂਜੀ।
ਇਹਦੇ ਤੇ ਆਉਣ ਵਾਲੇ ਸਮੇਂ 'ਚ ਲੋਕਾਂ ਦੀ ਆ ਜਿਹੜੀ ਲੜਾਈ, ਇਹਨੂੰ ਸੋਚ ਕੇ ਸਿਰ ਜੋੜ ਕੇ, ਹਾਂਜੀ, ਵੀ ਇਹ 'ਤੇ ਦਬਾਅ ਬਣਾਇਆ ਜਾਵੇ, ਕਿਉਂਕਿ ਇਹ ਵੱਡੇ ਮਸਲੇ ਨੇ ਜੀ।
ਹਾਂਜੀ।
ਘੱਗਰ ਨੂੰ ਕਾਬੂ ਕਰਨਾ, ਦੂਜਾ, ਹਾਂਜੀ, ਸੈਂਟਰ ਦੀ ਕਈ ਚੀਜ਼ਾਂ ਦੀ ਸੈਂਟਰ ਦੇ ਅੜਿੱਕੇ ਨੇ, ਪੰਜਾਬ ਆਪਣੇ ਥਾਂ, ਪੰਜਾਬ ਸਰਕਾਰ ਕੀ ਕਰਦੀ ਹੈ।
ਹਾਂਜੀ।
ਸੋ ਇਹ ਆ ਵੀ ਸਰਕਾਰ ਤੇ ਜਿਹੜਾ ਵਾ ਇਹੋ ਹੀ ਹੈ ਜੀ, ਲਗਾਤਾਰ ਗੱਲਾਂ ਜ਼ਿਆਦੀਆਂ ਜੀ।
ਹਾਂਜੀ। ਤੇ ਹੁਣ ਪਾਣੀ ਉਤਰਨ ਤੋਂ ਬਾਅਦ ਜਿਹੜੀਆਂ ਮੁਸ਼ਕਲਾਂ ਆਉਣੀਆਂ ਨੇ ਜੀ, ਜਿਵੇਂ ਪਾਣੀ ਜਿਹੜਾ ਨੀਵੀਂ ਥਾਵਾਂ 'ਚ ਖੜ੍ਹਦਾ, ਉੱਥੇ ਬਿਮਾਰੀ ਦਾ ਵੀ ਫੈਲਣ ਦਾ ਡਰ ਹੈਗਾ, ਤੇ ਇਹਦੇ ਬਾਰੇ ਵੀ ਕੀ ਪ੍ਰਬੰਧ ਹੋਣਗੇ ਜੀ? ਆਪਣੇ ਤੌਰ ਤੇ ਹੋਣਗੇ ਜਾਂ ਸਰਕਾਰਾਂ ਵੀ ਕਰਨਗੀਆਂ ਕੁਛ?
ਨਹੀਂ, ਆਪਣੇ ਤੌਰ ਤੇ ਜਿਹੜੇ ਯਤਨ ਆ ਉਹ ਕਰਾਂਗੇ, ਵੇਖਾਂਗੇ। ਤੇ ਸਰਕਾਰ ਤੇ ਵੀ ਦਬਾਅ ਅਸੀਂ ਐਦੋਂ ਬਾਅਦ ਜਿਹੜਾ ਵਾ ਡੀਸੀਆਂ ਦੇ ਜਿਹੜੇ ਕੋਈ ਧਰਨੇ ਜਾਂ ਦੂਸਰੇ ਲਾ ਕੇ, ਹਾਂਜੀ, ਉਹਨਾਂ ਦਬਾਅ ਵਧਾਵਾਂਗੇ ਵੀ ਉੱਥੇ ਭੇਜੋ।
ਹਾਂਜੀ।
ਜਿਹੜੀਆਂ ਬਿਮਾਰੀਆਂ ਨੇ, ਇਹਦਾ ਜਿਹੜਾ ਵਾ
ਡਾਕਟਰਾਂ ਦੀਆਂ ਟੀਮਾਂ, ਹਾਂਜੀ।
ਲੋਕਾਂ ਤੱਕ ਦਵਾਈ ਪਹੁੰਚੇ।
ਹਾਂਜੀ, ਠੀਕ ਹੈ ਪ੍ਰਧਾਨ ਜੀ।